ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ। ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ, ਪੰਜਾਬ ਤੋਂ ਬਾਅਦ ਇੰਡੀਆ। ਜਿਹੜੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਦੇਖਦੀਆਂ, ਉਹਨਾਂ ਦੇ ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਪਿਆਰ ਭੇਜਦੀਆਂ, ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਕੈਨੇਡਾ ਦੇ ਵਿੱਚ ਭੈਣਾਂ ਬੈਠ ਕੇ ਵੇਖਦੀਆਂ ਜਾਂ ਕੱਪੜੇ ਸਿਲਾਈ ਕਰਵਾਉਣਾ ਚਾਹੁੰਦੀਆਂ, ਉਹਨਾਂ ਵਾਸਤੇ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਵੀ ਕੈਨੇਡਾ ਦੇ ਵਿੱਚ ਮੇਰੀ ਭੈਣ ਹੈਗੀ ਹੈ। ਜੇ ਕਿਸੇ ਵੀ ਭੈਣ ਨੇ ਕੱਪੜੇ ਲੀੜੇ ਸਵਾਉਣੇ ਆ ਤਾਂ ਮੇਰੇ ਤੋਂ ਐਡਰੈਸ ਲੈ ਕੇ, ਫੋਨ ਨੰਬਰ ਲੈ ਕੇ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦਾ ਲਾਈਨਿੰਗ ਵਾਲੇ ਦਾ, ਹਨਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਨਾਂ ਦਾ ਨਾਪ ਦੱਸ ਦਿਆਂ ਕਿੰਨਾ ਗਾ। ਸੂਟ ਤੋਂ ਨਾਪ ਲੈਤਾ ਹੋਇਆ, ਚੁਤਾਲੀ ਇੰਚ ਲੰਬਾਈ ਆ। ਇਹ ਲੰਬਾਈ ਆਪਾਂ ਘੱਟ ਕਰਾਂਗੇ ਕਢਾਈ ਦੇ ਹਿਸਾਬ ਨਾਲ। ਬਾਂਹ ਹੈਗੀ ਸਾਢੇ ਅਠਾਰਾਂ, ਮੂਹਰੀ ਸਾਢੇ ਦਸ, ਤੀਰਾ ਬਾਰਾਂ ਗਾ, ਛਾਤੀ ਵੀਹ ਆ, ਕਮਰ ਪੌਣੇ ਸਤਾਰਾਂ, ਹਿੱਪ ਸਾਢੇ ਵੀਹ, ਪਲੋਈਆਂ ਜਿਹਨੂੰ ਪਲੇਟਾਂ ਕਹਿੰਦੇ ਆਪਾਂ ਸਾਢੇ ਦਸ ਤੇ ਆ, ਮੋਢਾ ਸਾਢੇ ਸਤਾਰਾਂ, ਚਾਕ ਹੈਗੇ ਬਾਈ, ਅਗਲਾ ਗਲਾ ਸਾਢੇ ਛੇ, ਬੈਕ ਗਲਾ ਸਾਢੇ ਸੱਤ, ਕੂਹਣੀ ਚੌਦਾਂ ਤੇ ਚਾਕਾਂ ਵਾਲੀ ਕੱਛ ਵਾਲੀ ਸਿਲਾਈ, ਚਾਕਾਂ ਵਾਲੀ ਜਿਹਨੂੰ ਸਾਈਡ ਸਿਲਾਈ ਕਹਿੰਦੇ ਆਪਾਂ, ਉਹ ਹੈਗੀ ਪੰਦਰਾਂ ਇੰਚ। ਇਹ ਵੀ ਲਾਜ਼ਮੀ ਮਿਣਿਆ ਕਰੋ। ਤੇ ਲਾਈਨਿੰਗ ਵਾਲਾ ਆਪਣੇ ਕੋਲੇ ਕਮੀਜ਼ ਆ ਜਿਹੜਾ ਆਪਾਂ ਕੱਟਣ ਲੱਗੇ ਆ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਜਿਹੜੀਆਂ ਭੈਣਾਂ ਜਾਂ ਭਰਾ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ ਤਾਂ ਕਿ ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ, ਹਨਾ। ਸੂਈਆਂ ਆਪਾਂ ਇਹਦੇ ਉੱਤੇ ਲਾਵਾਂਗੇ। ਮੈਂ ਸੂਈਆਂ ਪਹਿਲਾਂ ਕੱਢ ਲਈਆਂ ਸੀਗੀਆਂ। ਇੱਕ ਵਾਰੀ ਪ੍ਰੈਸ ਆਪਾਂ ਗਰਮ ਕਰਕੇ ਛੱਡ ਦਿੰਨੇ ਆ। ਆਹ ਜਦੋਂ ਵੀ ਆਪਾਂ ਨੇ ਸੂਟ ਕੱਟਣਾ, ਪ੍ਰੈਸ ਆਪਣੇ ਕੋਲੇ ਹੋਣੀ ਲਾਜ਼ਮੀ ਜ਼ਰੂਰੀ ਆ। ਸਿੱਧਾ ਪਾਸਾ ਆਪਾਂ ਅੰਦਰਲੇ ਪਾਸੇ ਕਰਾਂਗੇ ਤੇ ਸੈਂਟਰ ਲਾਜ਼ਮੀ ਕਰਨਾ। ਕਈ ਵਾਰੀ ਭੈਣਾਂ ਭੁੱਲ ਜਾਂਦੀਆਂ ਸੈਂਟਰ ਕਰਨਾ, ਫਿਰ ਬਾਅਦ ਚ ਬਹੁਤ ਦਿੱਕਤ ਆਉਂਦੀ ਆ, ਸੂਟ ਖਰਾਬ ਹੋਣ ਦੇ ਚਾਂਸ ਬਾਹਲੇ ਵੱਧ ਜਾਂਦੇ ਆ। ਪੰਜ ਦਸ ਮਿੰਟ ਵੱਧ ਉਹ ਲਾ ਲਿਆ ਕਰੋ, ਪਹਿਲਾਂ ਬਿਉਂਤ ਕੇ ਫਿਰ ਸੂਟ ਨੂੰ ਕੱਟਿਆ ਕਰੋ। ਪਹਿਲਾਂ ਮੈਂ ਇਹਨੂੰ ਬਿਉਂਤਿਆ, ਫਿਰ ਮੈਂ ਵੀਡੀਓ ਬਣਾਉਣ ਲੱਗਿਆ, ਹਨਾ। ਕਈ ਵਾਰੀ ਕੀ ਹੁੰਦਾ ਵੀ ਕਢਾਈ ਜ਼ਿਆਦਾ ਹੋਣ ਕਰਕੇ ਮੁੜ ਕੇ ਬੈਕ ਪੱਲਾ ਨਹੀਂ ਨਿਕਲਦਾ। ਇਹ ਚੀਜ਼ ਲਾਜ਼ਮੀ ਜ਼ਰੂਰੀ ਆ। ਲਓ, ਜਿੱਥੇ ਆਪ ਜੀ ਆਊਗਾ ਨਾ ਸੈਂਟਰ, ਉੱਥੇ ਆਪਾਂ ਇਹਦਾ ਸੂਈ ਲਾਵਾਂਗੇ ਇਸ ਤਰ੍ਹਾਂ ਕਰਕੇ। ਇੱਥੇ ਸੂਈ ਲਾ ਦਾਂਗੇ ਆਪਾਂ ਤਾਂ ਕਿ ਹੱਲੇ ਵੀ ਨਾ ਤੇ ਸੈਂਟਰ ਵੀ ਹੋ ਜਾਊਗਾ ਨਾਲੇ ਸੌਖਾ ਆਪਣਾ। ਆਹ ਲਓ, ਇੱਕ ਸੂਈ ਆਪਾਂ ਉੱਤੇ ਲਾਵਾਂਗੇ। ਲਓ ਜੀ, ਠੀਕ ਆ। ਇੱਕ ਇੱਧਰ ਲਾਤੀ, ਐਵੇਂ ਇੱਕ ਹੇਠਲੇ ਪਾਸੇ ਲਾ ਦਾਂਗੇ। ਇਸ ਤੋਂ ਬਾਅਦ ਘੱਟ ਸਾਰੀ ਕੱਢ ਕੇ ਇੱਕੋ ਜੀ ਸੂਈਆਂ ਭਾਵੇਂ ਦੋ ਚਾਰ ਵੱਧ ਲਾ ਲਿਆ ਕਰੋ ਵੀ ਹੱਲੇ ਨਾ ਹਨਾ ਕੱਪੜਾ। ਇੱਕ ਆਪਾਂ ਸੂਈ ਲਾਵਾਂਗੇ ਇੱਥੇ। ਹੁਣ ਜਦੋਂ ਆਪਾਂ ਪ੍ਰੈਸ ਮਾਰਾਂਗੇ ਫਿਰ ਆਪਾਂ ਨੂੰ ਪਤਾ ਲੱਗ ਜੂ ਵਾਧੇ ਘਟਦੇ ਆ ਕਿੰਨਾ ਕੱਪੜਾ ਕਿੱਧਰ ਨੂੰ ਜਾਂਦਾ ਹੈ। ਲਓ ਜੀ, ਆਹ ਸੂਈਆਂ ਆਪਣੀਆਂ ਲੱਗ ਗਈਆਂ।
ਪ੍ਰੈਸ ਆਪਣੀ ਗਰਮ ਲਾਈ ਹੋਈ ਹੈ, ਫਿਰ ਇੱਕ ਵਾਰੀ ਗਰਮ ਹੋ ਗਈ ਨਾ, ਫਿਰ ਆਪਾਂ ਇਹਨੂੰ ਕੱਢ ਦਿਆਂਗੇ। ਪਹਿਲਾਂ ਚੰਗੀ ਤਰ੍ਹਾਂ ਤੇ ਪ੍ਰੈਸ ਮਾਰਾਂਗੇ, ਜੇ ਕੱਪੜੇ ਨੇ ਸੁੰਗੜਨਾ ਹੋਇਆ ਤਾਂ ਹੁਣ ਸੁੰਗੜ ਜੂਗਾ। ਹਾਂ, ਜੇ ਕਈ ਵਾਰੀ ਮੋਤੀ ਹੋਣ ਸੂਟ ਦੇ ਉੱਪਰ, ਫਿਰ ਆਪਾਂ ਨੇ ਪ੍ਰੈਸ ਨਹੀਂ ਮਾਰਨੀ, ਇਹ ਚੀਜ਼ ਦਾ ਧਿਆਨ ਰੱਖਣਾ, ਜੇ ਮੋਤੀ ਮੱਚ ਜਾਂਦੇ ਮਾੜੇ ਹੀ ਨਹੀਂ। ਆਹ ਚੰਗੀ ਤਰ੍ਹਾਂ ਇਹਨੂੰ ਜਿੱਥੇ ਸੈਂਟਰ ਹੁੰਦਾ। ਲਓ ਜੀ, ਜਦੋਂ ਪ੍ਰੈਸ ਮਾੜੀ ਵੀ ਕੱਪੜੇ ਉੱਪਰ ਟਾਈਟ ਚੱਲਦੀ ਨਾ, ਸਮਝਿਆ ਕਰੋ ਪ੍ਰੈਸ ਜ਼ਿਆਦਾ ਗਰਮ ਹੋ ਗਈ। ਲਓ ਠੀਕ ਆ, ਸਾਰੇ ਤੇ ਆਪਾਂ ਪ੍ਰੈਸ ਮਾਰ ਲਾਂਗੇ, ਜਿੰਨਾ ਕੁ ਸੁੰਗੜਨਾ ਹੋਇਆ ਕੱਪੜੇ ਨੇ ਓਨਾ ਸੁੰਗੜ ਜੂਗਾ। ਵਿਚਾਲੇ ਆਪਾਂ ਇਹਦੇ ਕਰੀਬ ਬਣਾ ਕੇ ਕਰੀਬ ਬਣਾਉਣ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ। ਇੱਕ ਤਾਂ ਸੂਟ ਦੀ ਫਿਟਿੰਗ ਦਾ ਫਰਕ ਨਹੀਂ ਪੈਂਦਾ, ਇਹ ਕੱਟਣਾ ਵੀ ਸੌਖਾ। ਕਰੀਬ ਵਿਚਾਲੇ ਸੈਂਟਰ ਦੇ ਵਿੱਚ ਜ਼ਰੂਰ ਬਣਾਇਆ ਕਰੋ। ਆਹ ਵਾਲੀ ਜਿਹੜੀ ਮੈਂ ਹੁਣ ਬਣਾ ਰਿਹਾ ਨਾ, ਇਹਨਾਂ ਦੋਨੇ ਕੰਮ ਹੀ ਹੋ ਜਾਂਦੇ, ਨਾਲੇ ਤਾਂ ਆਪਣੀ ਫਿਟਿੰਗ ਦਾ ਫਰਕ ਨਹੀਂ ਪੈਂਦਾ, ਸੂਤ ਭਰ ਵੀ, ਕਿਉਂਕਿ ਸੂਤ ਸੂਤ ਨਹੀਂ ਸੂਟ ਖੁੱਲ੍ਹਾ ਹੋ ਜਾਂਦਾ ਲੇਡੀਜ਼ ਸੂਟਾਂ ਦੇ ਵਿੱਚ, ਇਹ ਜ਼ਿਆਦਾ ਹੁੰਦਾ ਹੈਗਾ ਨਾ। ਲਓ ਜੀ, ਜਿਹੜੀਆਂ ਭੈਣਾਂ ਨੂੰ ਸਮਝ ਆਉਂਦੀ ਆ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਵਾਬ ਦਿਆ ਕਰੋ, ਜਿੰਨਾ ਭੈਣਾਂ ਨੂੰ ਸਮਝ ਨਹੀਂ ਆਉਂਦੀ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ, ਬਾਈ ਸਾਨੂੰ ਹਜੇ ਸਮਝ ਨਹੀਂ ਆਉਂਦੀ ਹੈ ਨਾ, ਤਾਂ ਥੋੜ੍ਹਾ ਜਿਹਾ ਬਰੀਕ ਸਮਝਾਓ। ਹਲੋ ਇੱਥੋਂ ਆਪਾਂ ਲੰਬਾਈ ਚੱਕਾਂਗੇ ਕਿੰਨੀ ਬਣ ਰਹੀ ਹੈ ਭੈਣ ਦੀ, ਲਗਭਗ ਜਿਹੜੀ ਇਹਦੀ ਲੰਬਾਈ ਤਿਆਰ ਉਹ ਸਾਢੇ ਬਿਆਲੀ ਰਹਿ ਜੂਗੀ। ਆ ਲਓ ਆਪਾਂ ਰੱਖਿਆ ਤਰਤਾਲੀ ਇੰਚ ਤੇ, ਫੱਟੀ ਦੇ ਨਾਲ ਨਿਸ਼ਾਨ ਲਾਵਾਂਗੇ ਬਿਲਕੁਲ ਸਿੱਧਾ ਆਹ ਵਾਲਾ, ਇਹ ਇਸ ਤਰ੍ਹਾਂ। ਹੁਣ ਇਸ ਭੈਣ ਦਾ ਜਿਹੜਾ ਗਲਾ ਹੈਗਾ ਉਹ ਹੈਗਾ ਪਿਛਲਾ ਸਾਢੇ ਸੱਤ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ, ਫੋਨ ਆਉਂਦੇ ਆ, ਬਾਈ ਤੀਰਾ ਕਿੰਨਾ ਰੱਖੀਏ ਤੀਰਾ। ਤੀਰਾ ਜਿੰਨਾ ਭੈਣਾਂ ਦਾ ਗਲਾ ਛੇ ਤੋਂ ਘੱਟ ਘੱਟ ਆ ਉਹ ਇੱਕ ਇੰਚ ਵੱਧ ਪਾ ਦਿਆ ਕਰੋ, ਜਿਵੇਂ ਬਾਰਾਂ ਤੀਰਾ ਤਾਂ ਤੇਰਾਂ ਪਾ ਲਿਆ ਤੁਸੀਂ, ਜਿਵੇਂ ਮਤਲਬ ਕਿ ਛੇ ਆ ਤਾਂ ਸਾਢੇ ਛੇ ਪਾ ਲਿਆ ਕਰੋ। ਜੇ ਗਲਾ ਜ਼ਿਆਦਾ ਵੱਡਾ ਹੋ ਜਾਂਦਾ ਫਿਰ ਤੁਸੀਂ ਤੀਰਾ ਪੂਰਾ ਪੂਰਾ ਪਾਉਣਾ। ਜੇ ਹੁਣ ਇਸ ਭੈਣ ਦਾ ਗਲਾ ਸਾਢੇ ਸੱਤ ਆ ਬੈਕ ਵਾਲਾ, ਤਾਂ ਆਪਾਂ ਇਹਨੂੰ ਛੇ ਪੁਆਇੰਟ ਇੱਕ ਹੀ ਪਾਵਾਂਗੇ, ਇੱਕ ਸੂਤ ਵੱਧ ਹੀ ਬਸ। ਠੀਕ ਆ, ਲਓ ਛੇ ਪੁਆਇੰਟ ਇੱਕ ਮੈਂ ਪਾ ਲਿਆ। ਤੇ ਆਹ ਵਾਲੀ ਸਿਲਾਈ ਸੌਰੀ ਮੋਢਾ ਜਿਹੜਾ ਇਹ ਵੀ ਤੁਸੀਂ ਦੇਖ ਕੇ ਪਾਉਣਾ, ਇਹ ਨਹੀਂ ਹੈ ਵੀ ਸਾਰਿਆਂ ਨੇ ਸੱਤ ਇੰਚ ਪਾਉਣਾ। ਮੈਂ ਹਰ ਇੱਕ ਵੀਡੀਓ 'ਚ ਦੱਸਦਾ, ਬਾਕੀ ਜਿਹਨੇ ਭੈਣਾਂ ਦੇ ਕਮੈਂਟ ਵੀ ਆਉਂਦੇ ਰਹਿੰਦੇ, ਫੋਨ ਵੀ ਆਉਂਦੇ ਰਹਿੰਦੇ ਆ। ਮੈਂ ਇਸ ਭੈਣ ਦੀ ਛਾਤੀ ਉੱਪਰੋਂ ਸਾਢੇ ਵੀਹ ਆ ਤਾਂ ਇਹਨਾਂ ਨੂੰ ਸਾਢੇ ਛੇ ਚਾਹੀਦਾ ਇੱਥੋਂ। ਇਹਦੇ ਨਾਲ ਮੋਢਾ ਛੋਟਾ ਨਹੀਂ ਹੁੰਦਾ, ਕਈ ਭੈਣ ਨੂੰ ਇਹ ਹੁੰਦਾ ਮੋਢਾ ਛੋਟਾ ਹੋ ਜਾਊਗਾ, ਇਹਦਾ ਮੋਢਾ ਨਹੀਂ ਛੋਟਾ ਹੁੰਦਾ ਹੈਗਾ। ਆ ਜਦੋਂ ਗਲਾਈ ਵੱਡੀ ਹੋ ਜਾਂਦੀ ਮੋਢਾ ਆਪਣਾ ਪੂਰਾ ਹੋ ਜਾਂਦਾ। ਆ ਲਓ ਵੀਹ ਇੰਚ ਤੁਹਾਡਾ, ਦਸ ਦੂਣੀ ਵੀਹ, ਦੋ ਇੰਚ ਆਪਾਂ ਮਾਰਜਨ ਰੱਖਦੇ ਹੁੰਦੇ ਆ। ਤੇ ਐਸ ਸਿਲਾਈ ਤੋਂ ਲੈ ਕੇ ਸਾਈਡ ਸਿਲਾਈ ਆਪਾਂ ਰੱਖਾਂਗੇ ਪੰਦਰਾਂ ਤੇ ਇੱਕ ਸੋਲਾਂ ਇੰਚ। ਹਿੱਪ ਹੈਗੀ ਭੈਣ ਦੀ ਸਾਢੇ ਵੀਹ, ਜੇ ਪਾਈਪਿੰਗ ਕੱਢਣੀ ਹੈ ਤੁਸੀਂ ਤਾਂ ਚਾਰ ਇੰਚ ਵੱਧ ਪਾਈਪਿੰਗ ਇਹਨਾਂ ਦੇ ਕੱਢਾਂਗੇ ਆਪਾਂ ਵੀਹ ਤੇ ਚਾਰ ਚੌਵੀ। ਆ ਲਓ ਬਾਰਾਂ ਇੰਚ ਹੋ ਗਿਆ ਇੱਥੋਂ, ਇੱਥੋਂ ਵੀ ਆਪਾਂ ਪਾਵਾਂਗੇ ਬਾਰਾਂ ਇੰਚ।
ਲਓ ਜੀ, ਸਾਰੇ ਨਿਸ਼ਾਨ ਆਪਣੇ ਲੱਗ ਗਏ। ਹੁਣ ਆਪਾਂ ਆਹ ਵਾਲੀ ਗੋਲਾਈ ਦਾ, ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਇੱਥੋਂ ਦੋ, ਇੱਥੋਂ ਵੀ ਇੱਕ ਵਾਰੀ ਦੋ ਕਰ ਲਾਂਗੇ। ਇੱਥੋਂ ਹਲਕਾ ਹਲਕਾ ਐ ਆ ਕੇ ਮਿਲਾ ਦਿਆ ਕਰੋ ਇਹਨੂੰ ਇਸ ਤਰ੍ਹਾਂ, ਠੀਕ ਆ। ਸਾਰੇ ਨਿਸ਼ਾਨ ਆਪਾਂ ਹੁਣ ਫੱਟੀ ਦੇ ਨਾਲ ਮਿਲਾ ਲਾਂਗੇ, ਇਹ ਐਂ ਕਰਕੇ। ਪੂਰੀ ਸਫਾਈ ਦੇ ਨਾਲ ਕੱਟਿਆ ਕਰੋ ਸ਼ੌਂਕ ਨਾਲ। ਕੱਟਣ ਨੂੰ ਮੈਂ ਵੀ ਅੰਦਾਜ਼ੇ ਨਾਲ ਕੱਟ ਸਕਦਾ, ਪਰ ਨਹੀਂ, ਸਫਾਈ ਨਾਲ ਕੱਟਿਆ ਜਾਵੇ। ਇੱਕ ਵੀ ਇਹ ਨਹੀਂ ਹੈ ਵੀ ਸੂਟ ਭਰ ਦਾ ਫਰਕ ਪੈ ਜੇ ਕਿਤੇ ਵੀ। ਆ ਲਓ, ਠੀਕ ਆ। ਇੱਥੇ ਆਪਾਂ ਲਾਵਾਂਗੇ ਸਟੈਪ ਪੈਨ ਦੇ ਨਾਲ, ਸਟੈਪਲ ਕਰ ਦਿਆਂਗੇ ਇਹਨੂੰ ਸਾਰੇ ਨੂੰ। ਉਸ ਤੋਂ ਬਾਅਦ ਜਦੋਂ ਕੱਟਿਆ ਗਿਆ, ਜਿਹੜੀ ਬਾਅਦ ਕੱਟ ਆਪ ਦੀ ਆਪ ਨਿਕਲ ਗਈ, ਸਾਰੀ ਨਿਕਲ ਗਈ। ਹੁਣ ਹੁਣ ਆਪਾਂ ਛੇੜ ਛਾੜ ਨਹੀਂ ਕਰਨੀ ਇਹਦੀ। ਲਓ ਜੀ, ਮੋਤੀਆਂ ਵਾਲੇ ਸੂਟ ਕੱਟਣ ਵਾਸਤੇ ਨਾ ਕੈਂਚੀ ਇੱਕ ਅਲੱਗ ਰੱਖ ਲਿਆ ਕਰੋ ਤਾਂ ਕਿ ਕੈਂਚੀ ਖਰਾਬ ਨਾ ਹੋਵੇ। ਹੁਣ ਇੱਥੇ ਆਪਾਂ ਟੱਕ ਚਾਕਾਂ ਦੇ, ਹੁਣ ਆਪਾਂ ਨਾਲ ਨਾਲ ਨਾ ਬੰਨੀ ਚੱਲਾਂਗੇ। ਸਟੈਪਲ ਕਰ ਲਿਆ। ਹਾਂ, ਆਹ ਟੱਕ ਹੋ ਗਿਆ ਆਪਣਾ ਫਿਟਿੰਗ ਵਾਲਾ, ਇਹ ਵੀ ਮੈਂ ਨਾਲ ਦੀ ਨਾਲ ਲਾਤਾ। ਇੱਕ ਆਪਾਂ ਇੱਥੇ ਲਾ ਦਾਂਗੇ ਸਟੈਪਲ, ਠੀਕ ਆ ਜੀ। ਹੁਣ ਇਹ ਹੈ ਵੀ ਸੂਟ ਕੱਟਣਾ ਬਹੁਤ ਸੌਖਾ ਹੋ ਜਾਂਦਾ। ਵੱਜ ਗਿਆ ਸਾਰਾ। ਹੁਣ ਆਪਾਂ ਕੱਟਾਂਗੇ ਬੈਕ। ਉਸੇ ਤਰ੍ਹਾਂ ਹੀ ਆਪਾਂ ਨੂੰ ਬਾਰਾਂ ਬਾਰਾਂ ਦੂਹਰਾ ਕਰ ਲਾਂਗੇ। ਇੱਥੋਂ ਵੀ ਆਪਾਂ ਰੱਖਾਂਗੇ ਬਾਰਾਂ, ਨਿਸ਼ਾਨ ਲਾ ਲਾਂਗੇ ਪਹਿਲਾਂ ਆਪਾਂ ਕੱਚੇ, ਬਾਰਾਂ ਬਾਰਾਂ ਫੇਰ ਬਾਰਾਂ, ਠੀਕ ਆ। ਬੈਕ ਨੂੰ ਕਰਾਂਗੇ ਇਸ ਤਰ੍ਹਾਂ।
ਕਰੀਜ਼ ਇਹਦੀ ਵੀ ਆਪਾਂ ਸੈਂਟਰ 'ਚ ਪਾ ਲਈ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ, ਜਿਵੇਂ ਆਹ ਦੇਖੋ ਵਾਲ ਆ ਗਿਆ ਨਾ, ਇਹਨੂੰ ਕੱਟਤਾ ਦੇਖੋ। ਇਹ ਮਾੜੇ ਮਾੜੇ ਤਾਂ ਹੀ ਖੁੱਲਾ ਹੋ ਜਾਂਦਾ ਜਦੋਂ ਪ੍ਰੈਸ ਨਹੀਂ ਮਾਰਦੇ ਨਾ। ਲਓ ਜੀ, ਹੁਣ ਆਪਾਂ ਇੱਥੇ ਫਰੰਟ ਪੱਲਾ ਵਿਛਾਵਾਂਗੇ। ਇਹ ਇਸ ਤਰ੍ਹਾਂ ਸਾਰਾ ਆਪਣਾ ਸੂਆਂ ਉਵੇਂ ਲੱਗੀਆਂ, ਬਾਅਦ ਚ ਕੱਢਾਂਗੇ ਆਪਾਂ। ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਹੋ ਜਾਂਦਾ ਉਹ ਇਹਨੂੰ ਵੱਧ ਕਰ ਲਿਆ ਕਰੋ ਬੈਕ ਤੋਂ ਪੌਣਾ ਇੰਚ। ਬਾਕੀ ਸਿਲਾਈ ਕਰਨ ਵਾਲੇ ਪ੍ਰੈਸ ਦੀ ਵਰਤੋਂ ਜ਼ਿਆਦਾ ਕਰਨੀ ਆ ਸਾਰੀਆਂ ਭੈਣਾਂ ਨੇ। ਇੰਟਰਲੋਕ ਆਪਾਂ ਲਾਜ਼ਮੀ ਕੱਟਣੀ ਹੈ, ਨਹੀਂ ਤਾਂ ਜਿਹਦੀ ਤਰਪਾਈ ਦੇ ਵਿੱਚ ਬੁਰੀ ਲੱਗਦੀ ਆ ਉਹ। ਹਾਂ, ਕਰੀਜ਼ ਤੇ ਕਰੀਜ਼ ਪਾਉਣ ਦਾ ਨਾ ਆਪਾਂ ਨੂੰ ਇਹ ਫਾਇਦਾ ਹੁੰਦਾ, ਸੂਤ ਭਰ ਦਾ ਹੀ ਫਰਕ ਆਪਣਾ ਨਹੀਂ ਰਹਿੰਦਾ। ਚਾਕ ਚੈੱਕ ਕਰਾਂਗੇ ਪਹਿਲਾਂ ਆਪਾਂ ਨੇ, ਆਹ ਚਾਕ ਹੋ ਗਈ ਚੈੱਕ ਇਸ ਤਰ੍ਹਾਂ, ਠੀਕ ਆ। ਲਓ ਜੀ, ਬਾਹਲਾ ਇੱਥੋਂ ਜਦੋਂ ਬੈਕ ਵੱਡੀ ਹੋਈ ਨਾ ਆਪਣਾ ਗਲਾ, ਫਿਰ ਬਾਹਲਾ ਕੱਪੜਾ ਨਹੀਂ ਰੱਖਣਾ, ਥੋੜਾ ਥੋੜਾ ਰੱਖ ਲਿਆ ਕਰੋ ਬਸ ਅੱਧਾ ਕੁ। ਪਹਿਲਾਂ ਆਪਾਂ ਇਹਦਾ ਕਾਨ ਵਗੈਰਾ ਨਾਲੇ ਤਾਂ ਆਹ ਕੱਢ ਦਈਏ ਇੰਟਰਲੋਕ ਇਸ ਤਰ੍ਹਾਂ। ਇੰਟਰਲੋਕ ਨਾ ਆਪਾਂ ਵਿੱਚ ਨਹੀਂ ਰੱਖਣੀ ਹੁੰਦੀ, ਬੁਰੀ ਲੱਗਦੀ ਹੈ, ਝਾਤੀ ਮਾਰ ਦੇਣੀ ਇਹਦੇ ਵਿੱਚ, ਠੀਕ ਹੈ ਨਾ। ਇਧਰੋਂ ਆਪਾਂ ਇਸੇ ਤਰ੍ਹਾਂ ਹੀ ਕੱਢਦੇ ਹਾਂ, ਬਿਲਕੁਲ ਨਾਲ ਨਾਲ ਦੀ ਜਾਊਗੀ ਕੈਂਚੀ। ਸਟੈਪਲ ਆਪਾਂ ਉਵੇਂ ਕਰਾਂਗੇ ਬੈਕ ਪੱਲਿਆਂ ਨੂੰ ਵੀ, ਤਾਂ ਕਿ ਲੋਨ ਕੱਟਣ ਵੇਲੇ, ਲਾਈਨਿੰਗ ਕੱਟਣ ਵੇਲੇ ਹੱਲੇ ਨਾ। ਇਹਨਾਂ ਦੇ ਆਪਾਂ ਬੈਕ ਕੀ ਚੱਕਣੀ ਚੱਕ ਵੀ ਸਕਦੇ ਹਾਂ, ਪਰ ਜਿਨ੍ਹਾਂ ਦੇ ਬੈਕ ਤੁਸੀਂ ਚੱਕਣੀ ਹੁੰਦੀ ਉਹਨਾਂ ਦੇ ਮੋਢਾ ਤੁਸੀਂ ਹੋਰ ਵੀ ਛੋਟਾ ਪਾਉਣਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹਲਕੀ ਜਿਹੀ ਬੈਕ ਚੱਕੂ ਮੈਂ, ਜ਼ਿਆਦਾ ਨਹੀਂ ਹਨ ਬੇਮਲੂਮੀ। ਸਾਈਡ ਤੋਂ ਥੋੜਾ ਥੋੜਾ ਚੱਕ ਲਿਆ ਕਰੋ ਦੋ ਸੂਤ ਇਸ ਤਰ੍ਹਾਂ। ਇੱਧਰ ਵੀ ਆਪਾਂ ਚੱਕਾਂਗੇ ਇਸ ਤਰ੍ਹਾਂ। ਆਹ ਟੱਕਾਂ ਤੇ ਆਪਾਂ ਉਵੇਂ ਟੱਕ ਲਾਵਾਂਗੇ। ਲਓ ਜੀ, ਸਾਰੇ ਨੂੰ ਹੁਣ ਆਪਾਂ ਉਵੇਂ ਬੰਨ੍ਹ ਦਿਆਂਗੇ। ਇੱਧਰ ਰਹਿ ਗਏ ਸੀ ਆਪਣੇ ਚੱਕਣ ਵਾਲੇ।
ਲਗਭਗ ਇੱਥੇ। ਹਲੋ, ਸਾਰੇ ਨੂੰ ਆਪਾਂ ਉਵੇਂ ਬੰਨ੍ਹ ਦਾਂਗੇ ਤਾਂ ਕਿ ਲਾਈਨਿੰਗ ਆਪਣੀ ਬਿਲਕੁਲ ਸੌਖੀ ਕੱਟੀ ਜਾਵੇ। ਇੱਕ, ਦੋ, ਤਿੰਨ, ਇੱਕ ਇੱਥੇ ਲਾ ਦਿਆ ਕਰੋ ਬਸ। ਹੁਣ ਜਿਵੇਂ ਮਰਜ਼ੀ ਆਪਾਂ ਲਾਈਨਿੰਗ ਕੱਟ ਲਿਆ, ਅਣਜਾਣ ਤੋਂ ਅਣਜਾਣ ਬੰਦਾ ਵੀ ਇਹਦੀ ਲਾਈਨਿੰਗ ਕੱਟ ਸਕਦਾ। ਸਾਈਡ ਤੇ ਰੱਖਾਂਗੇ ਫਰੰਟ ਪੱਲਾ, ਬੈਕ ਪੱਲਾ ਵੀ ਆਪਾਂ ਸਾਈਡ ਤੇ ਰੱਖਾਂਗੇ। ਅਲੱਗ-ਅਲੱਗ ਕਰਕੇ ਰੱਖ ਲਿਆ ਕਰੋ, ਫਿਰ ਆਪਾਂ ਨੇ ਇਕੱਲੇ ਇਕੱਲੇ ਦੀ ਕੱਟਣੀ ਆ ਲਾਈਨਿੰਗ ਵੀ। ਲਾਈਨਿੰਗ ਵੀ ਇਕੱਲੇ ਇਕੱਲੇ ਦੀ ਕੱਟਣੀ ਆ ਤੇ ਜੈਂਪਰ ਵੀ ਇਕੱਲੇ ਇਕੱਲਾ ਪੱਲਾ ਕਰਕੇ ਕੱਟਣਾ, ਕਿਸੇ ਵੀ ਭੈਣ ਨੇ ਇਕੱਠੇ ਨਹੀਂ ਸਾਰੇ ਕੱਟਣੇ, ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ ਲਾਈਨਿੰਗ ਵਾਲੇ ਸੂਟ ਦੀ। ਹੁਣ ਆਪਾਂ ਕੱਟਾਂਗੇ ਬਾਹਾਂ। ਇਸ ਭੈਣ ਦੀ ਬਾਂਹ ਦੀ ਲੰਬਾਈ ਹੈਗੀ ਆ ਲਗਭਗ ਸਾਢੇ ਅਠਾਰਾਂ, ਆਪਾਂ ਨੂੰ ਚਾਹੀਦਾ ਕਿੰਨਾ? ਸਾਢੇ ਵੀਹ ਇੰਚ। ਦੇਖਦੇ ਹਾਂ ਜੋੜ ਪਾਉਣਾ ਪਊਗਾ ਜਾਂ ਮੋਢਾ ਬਿਨਾਂ ਜੋੜ ਤੋਂ ਨਿਕਲੂਗਾ। ਪਹਿਲਾਂ ਆਪਾਂ ਲੰਬਾਈ ਲਿਆਵਾਂਗੇ ਸਾਢੇ ਅਠਾਰਾਂ ਤੇ ਦੋ, ਸਾਢੇ ਵੀਹ ਇੰਚ ਇੱਥੋਂ। ਆ ਲਓ ਸਾਢੇ ਵੀਹ ਇੱਥੋਂ। ਹਲਕਾ ਜਿਹਾ ਨਾ ਵੱਧ ਰੱਖ ਲਿਆ ਕਰੋ ਵੀ ਘਟੇ ਨਾ, ਪੂਰਾ ਪੂਰਾ ਰੱਖਿਆ ਕਰੋ ਕੱਪੜਾ। ਸਾਢੇ ਵੀਹ ਦੀ ਬਜਾਏ ਆਪਾਂ ਕਿੰਨਾ ਰੱਖ ਲਿਆ? ਇੱਕੀ ਇੰਚ। ਹੁਣ ਆਪਾਂ ਇਹਦੇ ਪ੍ਰੈਸ ਮਾਰ ਕੇ ਸੈੱਟ ਕਰਕੇ ਵਿਛਾਵਾਂਗੇ, ਫਿਰ ਜੇ ਲੋੜ ਪਈ ਤਾਂ ਜੋੜ ਪਾ ਲਾਂਗੇ, ਨਾ ਲੋੜ ਪਈ ਤਾਂ ਜੋੜ ਆਪਾਂ ਨਹੀਂ ਪਾਉਂਦੇ। ਲਓ ਜੀ, ਮੋਢਾ ਹੈਗਾ ਭੈਣ ਦਾ ਸਾਢੇ ਸਤਾਰਾਂ। ਆਪਾਂ ਥੋੜ੍ਹਾ ਜਿਹਾ ਜੋੜ ਪਾ ਕੇ ਕੱਚ ਦੇ ਵਿੱਚ ਕੱਪੜਾ ਰੱਖਾਂਗੇ। ਸਾਢੇ ਸਤਾਰਾਂ ਇੱਥੇ ਹੋ ਗਿਆ। ਬਸ ਲਗਭਗ ਥੋੜ੍ਹਾ ਜਿਹਾ ਕੱਪੜਾ ਆਪਾਂ ਵਿੱਚ ਰੱਖਣਾ, ਥੋੜ੍ਹਾ ਜਿਹਾ ਹੋਰ ਪਰੇ ਨੂੰ ਕਰ ਲਾਂਗੇ। ਇੱਥੇ ਕੰਨੀ ਆਪਾਂ ਕੱਢਣੀ ਇਹਦੀ, ਦੂਜੇ ਪਾਸੇ ਕਰਦੇ ਆਪਾਂ ਨੂੰ ਕੰਨੀ ਕੱਢਣ ਵਾਸਤੇ। ਇਸ ਤਰ੍ਹਾਂ ਕੰਨੀ ਨਾਲ ਨਿਕਲ ਜਾਊ ਆਪਣੀ ਬਾਹਰ, ਨਾਲੇ ਮੋਢਾ ਸਹੀ ਪੈ ਜਾਊਗਾ। ਇੰਨਾ ਕੁ ਠੀਕ ਆ, ਹਲਕਾ ਜਿਹਾ ਜੋੜ ਪਊਗਾ, ਕਿਉਂਕਿ ਕੱਲ੍ਹ ਨੂੰ ਆਪਾਂ ਨੂੰ ਖੁੱਲ੍ਹਾ ਪੀੜਾ ਕਰਨਾ ਪੈ ਜੇ ਤਾਂ ਕੁੜਤੀ ਹੋ ਸਕੇ ਖੁੱਲ੍ਹੀ ਪੀੜੀ। ਵਿੱਚ ਦਬਾਅ ਰੱਖ ਦਿਆ ਕਰੋ। ਇੱਕ ਵਾਰੀ ਪ੍ਰੈਸ ਦੇ ਨਾਲ ਕਰੀਬ ਪਾ ਕੇ ਫਿਰ ਬਾਹਾਂ ਦੇ ਨਿਸ਼ਾਨ ਆਪਾਂ ਚੱਕਾਂਗੇ। ਲਓ ਜੀ, ਢਲਾਨ ਦੇਣੀ ਆਪਾਂ ਦੀ ਜਿਹੜੀ ਮੋਢੇ ਦੀ ਉਹ ਤਿੰਨ ਇੰਚ ਦੇਵਾਂਗੇ ਇੱਥੋਂ। ਤਿੰਨ ਵੀ ਦੇ ਸਕਦੇ ਹੋ, ਸਵਾ ਤਿੰਨ ਵੀ ਦੇ ਸਕਦੇ ਹੋ। ਮੂਹਰੀ ਰੱਖਣੀ ਹੈ ਸਾਢੇ ਦਸ, ਯਾਨੀ ਕਿ ਸਵਾ ਪੰਜ ਤਿਆਰ ਆ। ਜਿੰਨਾ ਤੁਸੀਂ ਵੱਧ ਰੱਖਣਾ ਦੋ ਢਾਈ ਇੰਚ ਆਪਦੀ ਲੋੜ ਮੁਤਾਬਕ ਰੱਖ ਸਕਦੇ ਹੋ। ਕੂਹਣੀ ਲਾਜ਼ਮੀ ਮਿਣਿਆ ਕਰੋ, ਕੂਹਣੀ ਬਸ ਸੈਂਟਰ ਜਿਹਾ ਕਰ ਲਿਆ ਕਰੋ, ਕੋਈ ਬਾਹਲਾ ਇਹਦਾ ਉਹ ਨਹੀਂ ਹੁੰਦਾ ਵੀ ਕਿੱਥੇ ਰੱਖਣੀ ਹੈ ਕਿੱਥੇ ਰੱਖਣੀ ਹੈ ਨਾ। ਇੱਥੇ ਆਪਾਂ ਨੂੰ ਪਤਾ ਲੱਗ ਜਾਂਦਾ ਅੰਦਾਜ਼ੇ ਨਾਲ। ਇੱਥੇ ਕੂਹਣੀ ਬਣਦੀ ਨੇ ਸੱਤ, ਇੱਥੇ ਤੁਸੀਂ ਡੇਢ ਦੋ ਇੰਚ ਜਿੰਨਾ ਹੀ ਵੱਧ ਰੱਖਣਾ ਇੱਕ ਵਾਰੀ ਰੱਖ ਲਾਂਗੇ ਆਪਾਂ। ਪਹਿਲਾਂ ਆਪਾਂ ਆਹ ਨਿਸ਼ਾਨ ਚੱਕ ਲਈਏ, ਆਹ ਲਓ। ਠੀਕ ਆ। ਹੁਣ ਫੱਟੀ ਦੇ ਨਾਲ ਨਿਸ਼ਾਨ ਲਾਵਾਂਗੇ ਆਪਾਂ ਆਹ ਵਾਲਾ।
ਲਓ, ਠੀਕ ਆ ਜੀ, ਨਿਸ਼ਾਨ ਆਪਣਾ ਵੀ ਹੋ ਗਿਆ, ਮੋਢੇ ਵਾਲਾ ਵੀ ਹੋ ਗਿਆ। ਇੱਥੋਂ ਦੋ ਇੰਚ ਛੱਡ ਕੇ ਗਲਾਈ ਦੇਣੀ ਸ਼ੁਰੂ ਕਰਨੀ ਹੈ। ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਸੰਗਿਆ ਨਾ ਕਰੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਫਟਾਫਟ ਕਮੈਂਟ ਕਰ ਦਿਆ ਕਰੋ। ਜਿਹੜੇ ਭਰਾ ਜਾਂ ਆ ਦੇਖੋ, ਮੈਂ ਤੁਹਾਨੂੰ ਲੱਗ ਗਿਆ ਸੀ ਨਾ ਗਲਤ ਨਿਸ਼ਾਨ ਰੱਖਣਾ ਆਪਾਂ ਇੰਨਾ ਸੀ, ਮੈਂ ਪੂਰਾ ਪੂਰੀ ਕੱਟਣ ਲੱਗ ਗਿਆ ਸੀ। ਇਹ ਚੀਜ਼ ਦਾ ਦੁਬਾਰੇ ਦੁਬਾਰੇ ਚੈੱਕ ਕਰ ਲਿਆ ਕਰੋ, ਯਾਨੀ ਕਿ ਚੁਕੰਨੇ ਰਿਹਾ ਕਰੋ। ਹਾਂ, ਹੁਣ ਆਪਾਂ ਇੱਥੋਂ ਇੱਥੇ ਮਿਲਾਉਣਾ ਸੀ ਫੱਟੀ ਨੂੰ, ਮੈਂ ਗਲਤ ਮਿਲਾ ਲਿਆ ਇਸ ਤਰ੍ਹਾਂ, ਠੀਕ ਆ। ਭੁਲੇਖਾ ਕਿਸੇ ਤੋਂ ਵੀ ਲੱਗ ਸਕਦਾ, ਧਿਆਨ ਰੱਖਿਆ ਕਰੋ ਬਸ। ਲਓ ਜੀ, ਇਸੇ ਤਰ੍ਹਾਂ ਆਪਾਂ ਉੱਪਰੋਂ, ਠੀਕ ਆ, ਹਲਕਾ ਜਿਹਾ ਜੋੜ ਪਊਗਾ ਵਿੱਚ, ਉਹ ਆਪਾਂ ਜੋੜ ਹੁਣੀ ਪਾ ਦਾਂਗੇ ਨਾਲ ਦੀ ਨਾਲ ਹੀ। ਕੰਨੀ ਵੀ ਆਪਣੀ ਬਾਹਰ ਨਿਕਲ ਗਈ ਸਾਰੀ, ਇੱਥੋਂ ਵੀ ਕੰਨੀ ਆਪਾਂ ਜੋੜ ਦੇ ਵਿੱਚ ਵੀ ਰੱਖਣੀ ਨਹੀਂ, ਸਾਰੀ ਕੱਢਣੀ ਹੈ ਇਸ ਤਰ੍ਹਾਂ। ਚਲੋ, ਜੋੜ ਦੇ ਉੱਪਰ ਨਾ ਸਟੈਪਲ ਕਰ ਦੇਣਾ ਆਪਾਂ ਵੀ ਹੱਲੇ ਨਾ, ਗਮਾਜ ਦਾ ਨਹੀਂ ਫਿਰ ਜੋੜ। ਜਦੋਂ ਆਪਾਂ ਸਿਲਾਈ ਕਰਾਂਗੇ ਸੂਟ ਨੂੰ ਉਦੋਂ ਪੱਟ ਲਾਂਗੇ। ਇੱਥੇ ਲਾ ਦਿਓ, ਨਾਲ ਤਾਂ ਲਾਈਨਿੰਗ ਕੱਟਣਾ ਵੀ ਸੌਖਾ। ਇੱਕ ਆਪਾਂ ਇੱਥੇ ਲਾਵਾਂਗੇ, ਆਪਣਾ ਸਾਰੀਆਂ ਬਾਹਾਂ ਵੱਜ ਗਈਆਂ, ਠੀਕ ਆ। ਹੁਣ ਇਹ ਨਹੀਂ ਹੈ ਵੀ ਲਾਈਨਿੰਗ ਕੱਟਣ ਵੀ ਸੂਟ ਆਪਣਾ ਹੱਲ ਜੂਗਾ। ਲਾਈਨਿੰਗ ਆਪਾਂ ਕੱਟ ਹੀ ਦਈਏ, ਲਾਈਨਿੰਗ ਆਪਾਂ ਹੁਣ ਇਹਦੀ ਕੱਟ ਹੀ ਦਿੰਦੇ ਹਾਂ, ਕਿਉਂਕਿ ਫਿਰ ਵੀਡੀਓ ਜਿਹੜੀਆਂ ਭੈਣਾਂ ਨਹੀਂ ਇਤਰਾਜ਼ ਕੋਈ ਕੰਮ ਸਿੱਖਣਾ ਚਾਹੁੰਦੀਆਂ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾ ਜ਼ਰੂਰ ਕਮੈਂਟ ਕਰਿਆ ਕਰੋ, ਬਾਈ ਸਾਨੂੰ ਲੰਮੀ ਵੀਡੀਓ ਦਾ ਕੋਈ ਦਿੱਕਤ ਨਹੀਂ, ਅਸੀਂ ਕੰਮ ਸਿੱਖਣਾ ਗਾ ਜ਼ਰੂਰੀ ਹੈ ਨਾ। ਕਿਉਂਕਿ ਬਹੁਤ ਸਾਰੀਆਂ ਭੈਣਾਂ ਐਂ ਹੁੰਦਾ ਫਟਾਫਟ ਛੇਤੀ ਕੰਮ ਨਿਬੇੜੋ, ਤੇ ਬਹੁਤ ਸਾਰੀਆਂ ਭੈਣਾਂ ਟਿਕ ਕੇ ਬਹਿੰਦੀਆਂ, ਭਾਵੇਂ ਘੰਟਾ ਲੱਗ ਜੇ ਭਾਵੇਂ ਦੋ ਘੰਟੇ। ਤੇ ਮੈਂ ਵੀ ਟਾਈਮ ਕੱਢਦਾ ਤੁਹਾਡੇ ਵਾਸਤੇ, ਮੈਨੂੰ ਇਹ ਹੁੰਦਾ ਵੀ ਭੈਣਾਂ ਸਿੱਖਣ, ਹਨਾ, ਸਿੱਖੋਗੇ ਫੇਰ ਹੀ ਅੱਗੇ ਵਧੋਗੇ। ਜਦ ਤੱਕ ਆਪਾਂ ਨੂੰ ਕੰਮ ਨਹੀਂ ਆਉਂਦਾ, ਇਹੋ ਜਿਹਾ ਕੰਮ ਹੈ ਤਾਂ ਮੈਂ ਵੀ ਹਜੇ ਤੱਕ ਸਿੱਖਦਾ ਰਹਿੰਦਾ ਵੀ ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ, ਹਨਾ। ਤਾਂ ਭੈਣ ਬਣ ਕੇ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ, ਉਸ ਤੋਂ ਬਾਅਦ ਸਿਖਾਉਣ ਦੀ ਕੋਸ਼ਿਸ਼ ਕਰਿਆ ਕਰੋ। ਗਾਂਹ ਜਿਹੜੀਆਂ ਭੈਣਾਂ ਤੁਹਾਡੇ ਤੋਂ ਕੋਈ ਪੁੱਛਣਾ ਆਉਂਦੀ ਆ, ਉਹਨੂੰ ਲਾਜ਼ਮੀ ਦੱਸਿਆ ਕਰੋ, ਮੋੜਿਆ ਨਾ ਕਰੋ ਮੇਰੇ ਕੋਲ ਟਾਈਮ ਹੈ ਨਹੀਂ, ਹਨਾ। ਟਾਈਮ ਚੋਂ ਆਪਦੇ ਟਾਈਮ ਕੀਮਤੀ ਚੋਂ ਟਾਈਮ ਕੱਢ ਕੇ ਅੱਗੇ ਦੱਸਿਆ ਕਰੋ। ਕੱਪੜਾ ਪਹਿਲਾਂ ਆਪਾਂ ਮਿਣ ਲਈਏ ਕਿੰਨਾ ਆਪਣੇ ਕੋਲੇ। ਆ ਲਓ, ਆਪਾਂ ਕੱਪੜਾ ਮਿਣਾਂਗੇ ਆਪਣੇ ਕੋਲੇ ਪਹਿਲਾਂ ਕਿੰਨਾ ਗਾ। ਕੱਪੜਾ ਹੈਗਾ ਇਹਨਾਂ ਦਾ ਲਗਭਗ ਢਾਈ ਮੀਟਰ, ਠੀਕ ਆ ਜੀ। ਤਾਂ ਹੁਣ ਆਪਾਂ ਇਹਦੀ ਲਾਈਨਿੰਗ ਕੱਟਾਂਗੇ, ਕਿਵੇਂ ਕੱਟਣੀ ਹੈ, ਖੋਲ ਕੇ ਲਾਈਨਿੰਗ ਕੱਟਣੀ ਆ। ਵੀਡੀਓ ਜ਼ਿਆਦਾ ਲੰਮੀ ਹੋ ਜਾਊਗੀ ਕਿਉਂਕਿ ਵਾਲ ਵੀ ਬਹੁਤ ਜ਼ਿਆਦੇ ਆ। ਆਪਾਂ ਇਹਦਾ ਭਾਗ ਹੀ ਇੱਕ ਹੋਰ ਬਣਾਉਣੇ, ਜਿਹੜੀਆਂ ਭੈਣਾਂ ਨੇ ਲਾਈਨਿੰਗ ਵਾਲੀ ਵੀਡੀਓ ਦੇਖਣੀ ਆ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰ ਦਿਓ, ਮੈਂ ਉਦੋਂ ਤਿਆਰ ਹੋ ਕੇ ਆ ਜਾਊਂ। ਲਗਭਗ ਟਾਈਮ ਵੀ ਛੇ ਵਜਣ ਵਾਲੇ ਆ, ਠੀਕ ਆ। ਜਿਹੜੀਆਂ ਭੈਣਾਂ ਇਹਦੀ ਵੀਡੀਓ ਦੇਖਣੀ ਚਾਹੁੰਦੇ ਆ, ਆਹ ਲਾਈਨਿੰਗ ਵੀ ਕਿਵੇਂ ਕੱਟੀ ਜਾਂਦੀ ਆ, ਉਹ ਵੀ ਕਮੈਂਟ ਕਰਿਓ। ਜਾਂ ਕਿਸੇ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਸਿਲਾਈ ਕਰਨ ਦੇ ਵਿੱਚ, ਜਾਂ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਤਿੰਨ ਇੰਚ ਜਿਹੜਾ ਮੈਂ ਵੱਧ ਰੱਖਦਾ ਸਲਵਾਰ ਦਾ, ਉਹ ਕਿਵੇਂ ਰੱਖਦੇ ਆ, ਤਾਂ ਉਹ ਵੀ ਕਮੈਂਟ ਵੱਧ ਕਰਿਆ ਕਰੋ। ਜਿਹੜੀਆਂ ਭੈਣਾਂ ਜਾਂ ਮੇਰੇ ਭਰਾ ਬਿਲਕੁਲ ਚੈਨਲ ਦੇ ਉੱਪਰ ਨਵੇਂ ਆ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਜੇਕਰ ਇਸ ਤਰ੍ਹਾਂ ਕਿਸੇ ਨੂੰ ਨਹੀਂ ਕਰਨਾ ਆਉਂਦਾ, ਤੁਸੀਂ WhatsApp ਤੇ ਹੈਲੋ ਹਾਈ ਲਿਖ ਕੇ ਭੇਜ ਦਿਓ, ਤੁਹਾਡਾ ਜਿਹੜਾ ਨੰਬਰ ਆ ਉਹ ਮੈਂ ਗਰੁੱਪ ਦੇ ਵਿੱਚ ਐਡ ਕਰ ਲਊ, ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਕਿਉਂਕਿ ਬੱਚੇ ਗੇਮਾਂ ਵਗੈਰਾ ਕਰਦੇ ਰਹਿੰਦੇ ਆ, ਫਿਰ ਉਹਦੇ ਨਾਲ ਕੀ ਆ, ਆਪਣਾ ਚੈਨਲ ਪਿੱਛੇ ਚਲਾ ਜਾਂਦਾ, ਫਿਰ ਪਤਾ ਹੀ ਲੱਗਦਾ ਵੀ ਅੱਜ ਵੀਡੀਓ ਪਾਈ ਹੈ ਕਿ ਨਹੀਂ। ਵੀਡੀਓ ਮੈਂ ਲਗਭਗ ਕੋਸ਼ਿਸ਼ ਇਹ ਹੁੰਦੀ ਮੇਰੀ ਵੀ ਦੋ ਪਾਵਾਂ ਡੇਲੀ, ਨਹੀਂ ਇੱਕ ਤਾਂ ਮੈਂ ਲਾਜ਼ਮੀ ਪਾਉਣਾ ਹੀ ਪਾਉਣਾ ਹੁੰਦਾ। ਤੇ ਤੁਸੀਂ ਸਬਸਕ੍ਰਾਈਬ ਵੀ ਜ਼ਰੂਰ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਕੋਲੇ, ਜੇ ਕੋਈ ਭੈਣਾਂ ਉਹ ਆਪਣੀ ਸਹੇਲੀਆਂ ਨੂੰ ਵੀ ਸ਼ੇਅਰ ਕਰਿਆ ਕਰੋ ਆਪਦੇ ਗਰੁੱਪਾਂ ਦੇ ਵਿੱਚ ਪਾ ਕੇ। ਨਾਲੇ ਤਾਂ ਆਪਣਾ ਚੈਨਲ ਗਰੋਥ ਕਰਦਾ, ਨਾਲੇ ਹੋਰ ਭੈਣਾਂ ਦਾ ਵੀ ਭਲਾ ਹੁੰਦਾ। ਜੇ ਕੋਈ ਭਰਾ ਵੈਸੀ ਵੀਡੀਓ ਦੇਖਦਾ, ਉਹਦੇ ਕੰਮ ਦੀ ਨਹੀਂ ਵੀਡੀਓ, ਤਾਂ ਉਹਨੂੰ ਤਾਂ ਵੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕਿਸੇ ਵੀ ਬੱਚੀ ਦਾ, ਭੈਣ ਦਾ, ਭਰਾ ਦਾ ਫਾਇਦਾ ਹੋਵੇ। ਠੀਕ ਹੈ ਜੀ, ਦਿਓ ਇਜਾਜ਼ਤ, ਮਿਲਦੇ ਆਪਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।